ਪੰਚਾਇਤੀ ਚੋਣਾਂ ਦੌਰਾਨ 2 ਕਰੋੜ ਰੁਪਏ ਦੀ ਬੋਲੀ ਦੇਣ ਵਾਲੇ ਪਿੰਡ ਵਿੱਚ ਸਿੱਖਿਆ ਭਾਗੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਾਉਣ ਤੇ ਸਰਪੰਚ ਤੇ ਲੱਗੇ ਆरोप। ਦਾਦੀ ਕੀ ਪਿੱਛੇ ਲੰਗੀਆਂ ਪੰਚਾਇਤਾਂ ਚੋਣਾਂ ਦੌਰਾਨ ਸੁਰੱਖਿਆ ਵਿੱਚ ਰਹੇ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਹਰਦੋਵਾਲ ਕਲਾਂ ਦੇ ਇੱਕ ਹੋਰ ਆਮਣਿਆ ਹੈ ਜਿੱਥੇ ਇਸ ਮਾਮਲੇ ਨੂੰ ਲੈ ਕੇ ਜਾਣਕਰ ਦਿੰਦੇ ਹੋਏ ਪਿੰਡ ਵਾਸੀ ਕੁਲਦੀਪ ਸਿੰਘ ਅਤੇ ਵਰਸਨ ਸਿੰਘ ਵੱਲੋਂ ਦੋਸ਼ ਲਗਾਏ ਹੋਏ ਨੇ। ਕੀ ਕੁਝ ਦੋਸ਼ ਲਗਾਏ ਨਾ ਆਉ ਨਾ ਤੇ ਜਬਾਨੀ ਸੁਣ ਲੈਣਿਆ ਤੁਸੀਂ ਬਣੇ ਰਹੋ ਪੰਜਾਬੀ ਅਖਰ ਜਾਣ ਦੇ ਨਾਲ ਲਕੀ ਰਾਜਪੂਰੀ ਰਿਪੋਰਟ ਬਟਾਲਾ ਸਾਡੇ ਪੰਜਾਬ ਸਿੱਖਿਆ ਵਿਕਾਸ ਬੋਰਡ ਦੀ 232 ਬਤਾ 4107 ਕਨਾਲ ਥਾਂ ਜਿਹੜਾ ਜੀ ਉਹ ਪੰਜਾਬ ਸਿੱਖਿਆ ਵਿਕਾਸ ਬੋਰਡ ਦੇ ਨਾਂ ਤੇ ਹੈ ਜਿਹਦੇ ਤੇ ਨਜਾਇਜ਼ ਕਬਜ਼ਾ ਹੋਇਆ ਜੀ ਮੌਜੂਦਾ ਸਰਪੰਚ ਬਲਜਿੰਦਰ ਗੌਰ ਨੇ ਕੀਤਾ ਜੀ ਕੋਈ ਤਿੰਨ ਕਿੱਲੇਾਂ ਦੇ ਕੁਝ ਉਹ ਸਾਰੀ ਕੀਤੀ ਆ ਸ਼ੈੱਡ ਬਣਾਇਆ ਤੇ ਕੁਝ ਜਸਵਿੰਦਰ ਸਿੰਘ ਦੀ ਸ਼ਹਿ ਦੇ ਨਾਲ ਹੋਇਆ ਵੱਡੇ ਪਿੰਡ ਦੇ ਹਰਦੁਰਾ ਖੁਰਦੇ ਕਲਾਾਂ ਦੇ ਹਰਦੁਰਾ ਕਲਾਾਂ ਦੇ ਸਰਪੰਚ ਜਸਵਿੰਦਰ ਸਿੰਘ ਦੋਵਾਂ ਦੇ ਸ਼ਹਿ ਦੇ ਨਾਲ ਆ ਜੀ ਜੋ ਸਾਡੀ ਸ਼ਿਕਾਇਤ ਆ ਬਕਾਇਦਾ ਬੀਪੀਓ ਸਾਹਿਬ ਆਏ ਨੇ ਇਹ ਸਾਰੇ ਪੰਚਾਇਤ ਮੈਂਬਰ ਵੀ ਸਾਡੇ ਨਾਲ ਨੇ ਉਹਨਾਂ ਨੇ ਆਣ ਕੇ ਸਾਰਾ ਵੇਖਿਆ ਜਿਹੜਾ ਜੀ ਇਹ ਪੰਜਾਬ ਵਿਕਾਸ ਬੋਰਡ ਦਾ ਥਾਂ ਆ ਹਾਂਜੀ ਤੇ ਤੇ ਨਜਾਇਜ਼ ਕਬਜ਼ਾ ਹੁੰਦਿਆ ਜੀ ਹਾਂਜੀ ਕਿਉਂਕਿ ਪੰਚਾਇਤ ਤੇ ਦੀ ਮਾਲਕੀ ਨਹੀਂ ਜੀ ਕਿਉਂਕਿ ਇਹਦਾ ਮਾਲਕ ਆ ਪੰਜਾਬ ਵਿਕਾਸ ਬੋਰਡ ਆ ਪੰਜਾਬ ਸਿੱਖਿਆ ਬੋਰਡ ਆ ਪੰਜਾਬ ਸਿੱਖਿਆ ਵਿਕਾਸ ਬੋਰਡ ਜੀ ਜਮੀਨ ਦਾ ਜੀ ਇਹ ਜ਼ਮੀਨ ਆ ਹਲਦਰਵਾਲ ਕਲਾਉਂ ਦੇ ਪੰਚਾਇਤ ਦੀ ਜ਼ਮੀਨ ਜਿਹੜੀ ਹੁੰਦੀ ਆ ਉਹਦੇ ਸਰਪੰਚ ਦੇ ਵੱਸ ਹੁੰਦੀ ਆ ਸਾਰੇ ਜੁम्मेवार ਸਰਪੰਚ ਜਿਹੜਾ ਹਲਦਰਵਾਲ ਕਲਾਉਂ ਦਾ ਹੁੰਦਾ ਇਹ ਉਹਦੇ ਕੋਲ ਹੀ ਆ ਤੇ ਜਿੰਨੀ ਜ਼ਮੀਨ ਆ ਇਹ ਪਤਾ ਨਹੀਂ ਉਹ ਕਿਸ ਤਰੀਕੇ ਨਾਲ ਕੋਈ ਫਲੋਰ ਕਰਕੇ ਤੇ ਲਾਗੇ ਗਵਾਂਡੀਆਂ ਨੂੰ ਗਹਿਣੇ ਦਿੱਤੀ ਆ ਉਸਟਾਮ ਜਿਆ ਬਣਾਇਆ ਹੁੰਦਾ ਉਹ ਕਿਦਾਂ ਬਣਾਇਆ ਕਿਦਾਂ ਨਹੀਂ ਬਣਾਇਆ ਨਜਾਇਜ਼ ਕਬਜ਼ਾ ਨਹੀਂ ਅਸਲ 'ਚ ਜਿਹੜੀ ਜਿਹੜੀ ਜ਼ਮੀਨ ਜਿਹੜੀ ਇਹ ਕਿਹੜੇ ਵਿਭਾਗ ਦੀ ਹੈਗੀ ਹੈ ਉਹ ਅੱਗੇ ਦੱਸਿਆ ਗਿਆ ਸਾਰਾ ਕੁਝ ਉਹਨੂੰ ਛੱਡੋ ਸਿੱਖਿਆ ਸਿੱਖਿਆ ਬਾਗ ਨੂੰ ਜਾਂਦੀ ਆ ਸਿੱਖਿਆ ਵਿਕਾਸਪੁਰਾ ਕੋਈ ਬਾਗ ਕਾਲਸ ਰੋੜੀ ਆ ਅਖੀਰ ਤੱਕ ਆ ਗਈ ਸਰਪੰਚ ਕੋਲ ਸਰਪੰਚ ਤੇ ਜ਼ਿੰਮੇਵਾਰੀ ਨਹੀਂ ਇਸ ਜ਼ਮੀਨ ਦਾ ਉਹਨੇ ਨਜਾਇਜ਼ ਕਬਜ਼ਾ ਕਰਾ ਕੇ ਪੈਸੇ ਲਏ ਆ ਜ਼ਮੀਨਦਾਰਾਂ ਕੋਲ ਆ ਉਹਦੇ ਨਾਲ ਇਨਕੁਆਰੀ ਕਾਰਜੋਦ ਦੇ ਲੈਣ ਦੀ ਕਾਰਵਾਈ ਕੀਤੀ ਜਾਏ ਬਸ ਨੰਬਰ ਦਾ ਰਾਜਵਿੰਦਰ ਸਿੰਘ ਪਿੰਡ ਹਰਜ਼ਰਵਾਲ ਕਲਾਂ ਸਾਨੂੰ ਮੇਰੇ ਆ ਮੈਂਬਰ ਨੇ ਨਾਲ ਖੜੋਤੇ ਸਾਨੂੰ ਪਤਾ ਲੱਗਾ ਵੀ ਇੱਥੇ ਨਜਾਇਜ਼ ਕੁਝ ਅਸਾਰੀ ਹੋ ਰਹੀ ਆ ਉਹ ਬਲਜਿੰਦਰ ਕੌਰ ਸਰਪੰਚ ਜਿਹੜੀ ਛੋਟੇਰਵਾਲ ਖੁਰਦ ਦੀ ਕਰਾ ਰਹੀ ਹੈ। ਇਧਰ ਵੱਡੇ ਪਿੰਡ ਵਾਲਾ ਸਰਪੰਚ ਜਿਸਵਿੰਦਰ ਸਿੰਘ ਜਿਹੜਾ ਇਹਨੇ ਗੈਰ ਕਾਨੂੰਨੀ ਪੰਚਾਇਤ ਦਾ ਇੱਕ ਕਾਗਜ਼ ਬਿਨਾਂ ਤਬਾਦਲੇ ਤੋਂ ਇੱਕ ਹੋਰ ਕਿਸਾਨ ਨੇ ਉਹਨਾਂ ਨੂੰ 4 ਲੱਖ ਰੁਪਏ ਲਿਖਤੀ ਲਿਆ। 1 ਲੱਖ 20 ਹਜ਼ਾਰ ਰੁਪਏ ਜਿਹੜਾ ਉਹਨੂੰ ਬਦਸਤੀ ਲੈ ਕੇ ਤੇ ਉਹਨਾਂ ਨੂੰ ਕਣਕ ਦੀ ਫਸਲ ਬਚਾਈ ਹੈ ਜੋ ਸਾਨੂੰ ਹੁਣ ਪਤਾ ਲੱਗਾ। ਤੇ ਇਹ ਸਾਰਾ ਕੰਮ ਜਿਹੜਾ ਇਹ ਸਰਪੰਚਾਂ ਦੀ ਸ਼ਹਿਦ ਹੀ ਹੋਇਆ ਉਹਨਾਂ ਗੈਰ ਕਾਨੂੰਨੀ ਕੀਤਾ ਵਾਈਕਰਾਂ ਕੋਲੋਂ ਪੈਸੇ ਲੈ ਲੈਨੇ। ਇਹਨਾਂ ਦੋਸ਼ੀਆਂ ਤੇ ਕਾਰਵਾਈ ਕਰਕੇ ਇਹਨਾਂ ਨੂੰ ਆਪਣੇ ਮਹਿਕਮੇ ਤੋਂ ਬਰਖਾਸਤ ਕਰਾਇਆ ਜਾਵੇ ਕਿਉਂਕਿ ਪਹਿਲਾਂ ਵੀ ਬੋਲੀ ਕਰਾ ਕੇ ਇਸ ਬੰਦੇ ਨੇ ਸਾਡੇ ਪਿੰਡ ਵਿੱਚ ਪਹਿਲਾਂ ਹੀ ਅੱਗ ਲਾ ਦਿੱਤੀ 50 ਲੱਖ ਤੋਂ ਬੋਲੀ ਕਰਦਾ ਕਰਦਾ ਇਹ 2 ਕਰੋੜ ਤੇ ਗਿਆ ਸੀ ਅਸੀਂ ਚਾਹੁੰਦੇ ਹਾਂ ਕਿ ਮਾਣਯੋਗ ਪੰਚਾਇਤੀ ਡਾਇਰੈਕਟਰ ਕੋਲ ਜਾਏ ਕੇਸ ਤੇ ਇਹਨਾਂ ਦਾ ਸਾਰਾ ਜਿਹੜਾ ਮਾਮਲਾ ਸਾਹਮਣੇ ਆਵੇ ਨਹੀਂ ਇਸ ਬੰਦੇ ਵਿੱਚ ਕਿਸੇ ਤੋਂ ਸਰਕਾਰੀ ਅਧਿਕਾਰੀ ਨੂੰ ਮਤਲਬ ਕੀਤੀ ਅਸੀਂ ਡੀਸੀ ਸਾਹਿਬ ਤੋਂ ਐਡੀਸੀ ਸਾਹਿਬ ਕੋ ਵੀ ਗਏ ਐਸਡੀਐਮ ਸਾਹਿਬ ਕੋ ਵੀ ਗਏ ਮਾਲ ਵਿਭਾਗ ਕੋ ਵੀ ਗਏ ਸਾਨੂੰ ਪਤਾ ਲੱਗਾ ਵੀ ਇਹ ਪੰਜਾਬ ਸਿੱਖਿਆ ਵਿਕਾਸ ਬੋਰਡ ਦੇ ਨਾਂ ਜਮੀਨ ਆ ਅਸੀਂ ਤਾਂ ਸਮਝਦੇ ਹਾਂ ਵੀ ਇਹ ਪੰਚਾਇਤ ਦੀ ਜਮੀਨ ਆ ਪਰ ਜਦੋਂ ਸਾਨੂੰ ਪਤਾ ਲੱਗਾ ਵੀ ਇਹ ਪੰਜਾਬ ਸਿੱਖਿਆ ਵਿਕਾਸ ਬੋਰਡ ਦੀ ਆ ਫਿਰ ਅਸੀਂ ਪੰਜਾਬ ਸਿੱਖਿਆ ਵਿਕਾਸ ਬੋਰਡ ਦੇ ਅਧਿਕਾਰੀਆਂ ਨਾਲ ਰਾਬਤਾ ਕੀਤਾ ਉਹਨਾਂ ਦਾ ਧੰਨਵਾਦ ਆ ਵੀ ਉਹ ਅੱਜ ਆਏ ਨੇ ਉਹਨਾਂ ਨੇ ਕਿਹਾ ਅਸੀਂ ਲੜਿੰਦੀ ਕਾਰਵਾਈ ਇਸ ਰਿਪੋਰਟ ਜਿਹੜੀ ਆ ਅਗਲੇਰੀ ਕਾਰਵਾਈ ਲਈ ਮਾਲ ਮਹਿਕਮੇ ਨੂੰ ਦਿਆਂਗੇ ਮਾਲ ਮਹਿਕਮਾ ਨਿਸ਼ਾਨਦੇਹੀ ਕਰਕੇ ਵੇਖੇ ਕਿ ਇਹ ਸਾਰਾ ਮਾਮਲਾ ਕੀ ਆ ਕਿੰਨੇ ਕਬਜ਼ਾ ਕਰਾਇਆ ਵਾ ਕਿੰਨਾਂ ਨੇ ਪੈਸੇ ਲਏ ਆ ਕਣਕ ਕਿੰਨੇ ਬੀਜੀ ਆ ਇਹ ਸਾਰਾ ਸ਼ੈੱਡ ਕੌਣ ਬਣਾਉਂਦਿਆ ਇਹ ਸਾਰਾ ਕੁਝ ਜਿਹੜਾ ਵਾ ਮਾਲ ਵਿਭਾਗ ਦੇ ਕੋਲ ਚ ਰਹਿ ਜਾਊਗਾ। ਕਬੀਰ ਸਿੰਘ ਜੀ। ਕਿਹੜਾ ਪਿੰਡ ਹੈ? ਹਰਬਰਵਾਲ ਕਲਾਂ। ਕੀ ਮਾਮਲਾ ਜਿਹੜਾ ਜ਼ਮੀਨ ਦਾ ਜਿਹੜਾ ਚੱਲ ਰਿਹਾ ਹੈ। ਜ਼ਮੀਨ ਦਾ ਕੋਈ ਮਾਮਲਾ ਨਹੀਂ ਜੀ ਵੈਸੇ ਵੀ ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਇਹ ਜਾਣੇ ਸਰਪੰਚ ਜਿਹੜਾ ਮੌਜੂਦਾ ਸਰਪੰਚ ਵੀ ਹੁਣ ਜੀ ਸੁਵਿੰਦਰ ਸਿੰਘ ਬਿੱਲਾ। ਸਿਖਿਆ ਵਿਭਾਗ ਵਾਲੇ ਅਧਿਕਾਰੀ ਆਏ ਨੇ ਉਹ ਕੀ ਕਹਿ ਰਹੇ ਤੁਹਾਨੂੰ? ਉਹ ਤੇ ਇਹੋ ਪੁੱਛ ਰਿਹਾ ਜੀ ਵੀ ਜ਼ਮੀਨ ਮਤਲਬ ਕਿਹਦੀ ਹੈ। ਮਤਲਬ ਤੇ ਅਸੀਂ ਕਣਕ ਕਿੰਨੇ ਵੇਚੀ ਆ ਤੇ ਅਸੀਂ ਆਨੇ ਵੀ ਮੈਂ ਲਖਵੀਰ ਸਿੰਘ ਆ। ਕਣ ਕਹੀਂ ਬੀਜੀ ਆਹੀਂ ਤੇ ਆਪਣੇ ਪੈਸੇ ਦੇ ਕੇ ਉਹਦੇ ਕੋ ਸਰਪੰਚ ਕੋ ਗਹਿਣੇ ਲਈ ਹੈ ਜੀ ਬਾਕੀ ਕਿੰਨੇ ਪੈਸੇ ਦਿੱਤੇ ਜੀ ਅਹੀਂ 520000 ਦਿੱਤਾ ਜੀ ਪਰ ਅੰਕਲ ਜੀ ਬੇਨਤੀ ਇਹਦਾ ਵੀ ਇਹਦਾ ਜਿਹੜਾ ਮਾਲਕ ਹੈ ਉਹ ਸਿੱਖਿਆ ਉਹ ਭਾ ਗਿਆ ਹਾਂਜੀ ਹਾਂਜੀ ਕਿ ਸਰਪੰਚ ਕਿਦਾਂ ਬਦਲ ਕਰ ਗਿਆ ਇਹ ਪਿੰਚਾਂ ਦਾ ਜਨਨ ਜੀ ਸਾਨੂੰ ਨਹੀਂ ਇਸ ਗੱਲ ਦਾ ਕੋਈ ਪਤਾ ਵੀ ਕਿੰਨੇ ਸਮੇਂ ਤੋਂ ਆ ਰਹੇ ਸਾਨੂੰ ਦੇ ਵਾਉਂਦਿਆਂ ਨੂੰ ਵਾਫ ਕਾਫੀ ਧੇਰ ਹੋ ਗਈ ਹੈ ਜੀ ਮੇਰੇ ਖਿਆਲ 4 ਸਾਲ ਹੋ ਗਿਆ ਜ਼ਿਆਦਾ ਹੀ ਹੋ ਗਿਆ ਚਲੋ ਹਾਂਜੀ ਤੁਸੀਂ ਇਹਨੇ ਲੈ ਲੋ ਪਰ ਇਹਦਾ ਤੇ ਮਤਲਬ ਜਿਹੜਾ ਉਹ ਸਿੱਖਿਆ ਵਿਭਾਗ ਹੈ ਤੇ ਉਹ ਜਾਣੇ ਸਰਪੰਚ ਜਾਣੇ ਜੀ ਜਿਨੇ ਸਾਡੇ ਕੋਲ ਪੈਸੇ ਲਏ ਅਸੀਂ ਤੇ ਨਹੀਂ ਕੋਈ ਸਾਨੂੰ ਤਾਂ ਹਾਂ ਦਾ ਕੋਈ ਮੁਖਤਤ ਤੇ ਵਹੀ ਨਹੀਂ ਜੇਕਰ ਸਿੱਖਿਆ ਵਿਭਾਗ ਕਾਰਵਾਈ ਕਰਦਾ ਤੇ ਤੁਸੀਂ ਜ਼ਮੀਨ ਛੱਡਣ ਵਾਸਤੇ ਤਿਆਰ ਬਿਲਕੁਲ ਜੀ ਭਾਵੇਂ ਹੁਣੇ ਛੱਡਾਲਣ ਸਾਡੇ ਕੋਲ ਸਾਡੇ ਪੈਸੇ ਉਹਦੇ ਕੋਲ ਵਾਪਸ ਕਰਵਾ ਦੇਣ ਤੇ ਭਾਵੇਂ ਜ਼ਮੀਨ ਹੁਣੇ ਛੱਡਣ ਅਸੀਂ ਛੱਡਣ ਨੂੰ ਤਿਆਰ ਹਾਂ ਅਸੀਂ ਕਿਹੜਾ ਕਬਜ਼ਾ ਕੀਤਾ ਇਹ ਤੁਸੀਂ ਕੱਲੇ ਲਈਏ ਦੋ ਕਿੱਲੇ ਕੋ ਹੋਰ ਕਿਸੇ ਨਹੀਂ ਅਸੀਂ ਤਿੰਨਾਂ ਭਾਈਆਂ ਨੇ ਲਈਏ ਜੀ ਚਾਰ ਭਰਾਵਾਂ ਦੇ ਹਾਂਜੀ ਸਾਰੇ ਇਹ ਮਤਲਬ ਗੈਣੇ ਲਈ ਆ ਕਿ ਠੀਕ ਗੈਣੀ ਗੈਣੀ ਜੀ ਗੈਣੇ ਕਰ ਟੋਟਲ ਕਿੰਨੀ ਮਤਲਬ ਪੇਮੈਂਟ ਜਿਹੜੀ ਤੁਸੀਂ ਦਿੱਤੀ ਉਹਨੂੰ 520000 ਜੀ ਤੇ ਇਹਦਾ ਕੋਈ ਲਿਖਤੀ ਮਤਲਬ 4 ਲੱਖ ਤੇ ਲਿਖਤੀ ਚਾਹ ਤੇ ਉਹਨੇ ਕੀ ਕੀਤਾ ਵੀ ਉਹਨੇ ਪੈਸੇ ਵੱਧ ਸਾਡੇ ਕੋਲ ਆਏ ਆ ਉਹਨੇ ਆਖਿਆ ਮੈਂ ਪੰਜ ਦਾ ਖੋੜ ਕੇ ਆਂਦਾ ਸੀ ਮੈਂ ਘੋਗਿਆ ਤੇ ਅਸੀਂ ਇਤਨਾ ਚੁੱਪ ਕਰਕੇ ਉਹਦੇ ਨਾਲ ਵੀ ਪਿਆਰ ਸੀ ਅਸੀਂ ਫੜਾ ਦਿੱਤੀ ਹਰਸਮਨ ਸਿੰਘ ਜੀ ਸਾਰੇ ਪਿੰਡ ਵਾਸੀਆਂ ਵੱਲੋਂ ਇਲਜ਼ਾਮ ਲਾਇਆ ਜਾ ਰਿਹਾ ਵੀ ਤੁਹਾਡੇ ਵੱਲ ਕੋਈ ਨਜਾਇਜ਼ ਕਬਜ਼ੇ ਕੀਤੇ ਗਏ ਜ਼ਮੀਨ ਤੇ ਜਿਹੜੀ ਸਕੂਲ ਦੇ ਨਾਮ ਲੱਗਦੀ ਵੇਖੋ ਆ ਪਿੰਡ ਵਾਸੀਆਂ ਵੱਲੋਂ ਕੋਈ ਇਲਜ਼ਾਮ ਨਹੀਂਗਾ ਨਾ ਹੀ ਕੋਈ ਇਸਤੇ ਨਜਾਇਜ਼ ਕਬਜ਼ਾ ਵਾ ਇੱਕ ਬੰਦਾ ਸਰਪੰਚੀ ਹਾਰ ਚੁੱਕਾ ਵਾ ਉਹਦੇ ਕਾਰਨ ਉਹ ਆਪਣੀ ਥਿੜ ਕੱਢਣ ਲਈ ਝੂਠੇ ਸੱਚੇ ਇਲਜ਼ਾਮ ਲਾ ਰਿਆ ਵਾ ਹੋਰ ਕੋਈ ਐਹੋ ਜੀ ਗੱਲ ਨਹੀਂ ਉਹਦਾ ਪਿੰਡ ਦੀ ਜਿਹੜੀ ਸਰਪੰਚਾ ਬਲਜਿੰਦਰ ਗੌਰ ਉਹਨਾਂ ਤੇ ਇਲਜ਼ਾਮ ਲਾਇਆ ਗਿਆ ਤੁਸੀਂ ਉਹਨਾਂ ਦਾ ਕੀ ਲੱਗਦਾ ਮੈਂ ਉਹਨਾਂ ਦਾ ਭਤੀਜਾ ਜੀ ਉਹਨਾਂ ਨੇ ਕੋਈ ਨਜਾਇਜ਼ ਕਬਜ਼ਾ ਨਹੀਂ ਕੀਤਾ ਕੁਝ ਨਹੀਂ ਹੈਗਾ ਜੇ ਕਿਸੇ ਭੈਣ ਭਰਾ ਨੇ ਕੋਈ ਕੀਤਾ ਵੀ ਆ ਜੇ ਕਿਸੇ ਦਾ ਕੋਈ ਲੱਗੀ ਆ ਤੂੜੀ ਆ ਚਾਹੇ ਉਹ ਜੇ ਕੋਈ ਸਿੱਖਿਆ ਬੋਰਡ ਦੀ ਆ ਜਗ੍ਹਾ ਵਾ ਪੰਜਾਬ ਕਾ ਸਿੱਖਿਆ ਬੋਰਡ ਦਾ ਕੋਈ ਪ੍ਰੋਜੈਕਟ ਆਉਂਦਾ ਇਹਨੂੰ ਤੁਰੰਤ ਖਾਲੀ ਕਰਾ ਦਿੱਤਾ ਜਾਊਗਾ ਬਲਜਿੰਦਰ ਕੌਰ ਸਰਪੰਚ ਸਾਡੀ ਪੰਚਾਇਤ ਸਾਰੀ ਅਸੀਂ ਉਸੇ ਵੇਲੇ ਐਕਸ਼ਨ ਕਰਾ ਕੇ ਕੋਈ ਪ੍ਰੋਜੈਕਟ ਆਉਣ ਤੇ ਉਸੇ ਵੇਲੇ ਹੀ ਜਗ੍ਹਾ ਖਾਲੀ ਕਰਾਵਾਂਗੇ ਜੋ ਵੀ ਇੱਥੇ ਖਰਚਾ ਲੱਗਦਾ ਅਸੀਂ ਉਹ ਵੀ ਲਾਉਣ ਨੂੰ ਨਾਲ ਤਿਆਰ ਹਾਂਜੀ ਸਰਪੰਚ ਸਾਹਿਬ ਹੰਡ ਵਾਸੀਆਂ ਵੱਲੋਂ ਤੁਹਾਡੇ ਤੇ ਇਲਜ਼ਾਮ ਲਾਇਆ ਜਾ ਰਿਹਾ ਹੈ ਕਿ ਉਹ ਸਿੱਟਾ ਕਾਸਮੋਦੀ ਜਮੀਨ ਤੁਹਾਡੇ ਵੱਲੋਂ ਕਿਸੇ ਨੂੰ ਵੰਡ ਦਿੱਤੀ ਇਹ ਕੀ ਮਾਮਲਾ ਪੂਰਾ ਮੈਨੂੰ ਦੱਸੋ ਵੀ ਮੈਂ ਕੌਣ ਦੇਣ ਉਹ ਜਮੀਨ ਦੇ ਸਕਦਾ ਮੈਂ ਤੁਸੀਂ ਦੇਖੋ ਸਿਚਿਆ ਵਿਭਾਗ ਦੀ ਪੰਚਾਇਤੀ ਮੈਂ ਕੌਣੇ ਦੇਣ ਉਹਦਾ ਜੀ ਮੈਂ ਪਿੰਡ ਮੇਰਾ ਥਾਂ ਯਾਰਾਂ ਕੁਛ ਮਰਲੇ ਪਿੰਡ ਨੂੰ ਜਾ ਕੇ ਪੁੱਛ ਲੋ ਇਲਜ਼ਾਮ ਤਾਂ ਸਿਰਫ ਜਿਹੜੇ ਹਾਰੇ ਆ ਵੋਟਾਂ ਪਈਆਂ ਨਹੀਂ ਆ ਵੋਟਾਂ ਤੋਂ ਹਰ ਗਏ ਨੇ ਤੋ ਐਵੇਂ ਕੋਈ ਨਾ ਕੋਈ ਨਵਾਂ 4 ਮਹੀਨੇ ਹੋ ਗਏ ਸਰਪੰਚ ਮਰੇ ਰੋਜ਼ ਤੁੰਨਾ ਮੈਂ ਤਾਂ ਨਵਾਂ ਇਲਜ਼ਾਮ ਲੰਭੇ ਉਹਨੇ ਸਾਰੇ ਇੱਕ ਰਿਟਰਨ ਦੇ ਵਿੱਚ ਇੱਕ ਐਫੀਡੇਵਿਟਾ ਉਹਦੇ ਉਹਦੇ ਤੇ ਤੁਹਾਡੇ ਕੋਲ ਪਰ ਮੈਂ ਲਿਖੀਏ ਕਿ ਦਿੱਤੇ ਮੈਂ ਪੈਸੇ ਲਏ 5 ਲੱਖ ਮੈਂ ਕਰੋੜ ਰੁਪਏ ਦੀ ਮੇਰੀ ਜਗ੍ਹਾ ਮੈਂ 5 ਲੱਖ ਮੈਂ ਤੁਹਾਨੂੰ ਸਵੇਰੇ ਹੀ ਦੇ ਦਿੰਦਾ ਮੈਂ ਤੇ ਸਿੱਖਿਆ ਵਿਭਾਗ ਵਾਲਿਆਂ ਨੂੰ ਕਿਹਾ ਵੀ ਤੁਸੀਂ ਪ੍ਰੋਜੈਕਟ ਲਿਆਓ ਮੈਂ ਸਵੇਰੇ ਇਹਨਾਂ ਨੂੰ 5 ਲੱਖ ਰੁਪਏ ਦੇ ਦਿੰਦਾ ਮੈਂ ਮੈਂ ਤੇ ਦਿੱਤਾ ਹੀ ਨਹੀਂਗਾ ਇੱਕ ਗੁਰ ਸ਼ਰਨ ਸਿੰਘ ਸਰਪੰਚ ਹੀ ਮੱਲੀ ਉਹਨੇ ਥਾਂ ਦਿੱਤਾ ਜੀ ਮੈਂ ਤੇ ਦਿੱਤਾ ਹੀ ਨਹੀਂ ਕਿ ਮੈਂ ਕੌਣ ਦੇਣਾ ਮਾਰਾ ਜੀ ਅਸੀਂ ਦੇ ਨਹੀਂ ਸਕਦੇ ਬੌਣ ਵਾਸਤੇ ਆਪਣੇ ਆਪ ਨਹੀਂ ਲਿਖ ਕੇ ਦਿੱਤੀ ਪੈੜੀ ਉਹਨਾਂ ਨੂੰ ਵੌਨ ਲਈ ਦਿੱਤੀ ਐ ਪ੍ਰੋਜੈਕਟ ਉਹਨਾਂ ਨੂੰ ਕਿਹਾ ਵੀ ਹੁਣ ਲਿਆਓ ਸਿੱਖਿਆ ਭਾਗਲੇ ਆਈ ਪਈਏ ਪੈਸੇ ਇਹਨਾਂ ਨੂੰ ਦੇ ਕੇ ਉਹਨਾਂ ਦਾ ਜੋ ਖਰਚਾ ਉਹਨਾਂ ਸਿਹਰੇ ਦੇ ਕੇ ਦੇ ਤਾਂ ਆਪਾਂ ਪੈਲੀ ਨਹੀਂ ਦਿੱਤੀ ਪੈਲੀ ਜਿਹੜੇ ਸਰਦਾਰ ਸਿੰਘ ਸਰਪੰਚ ਨੇ 15 ਸਾਲ ਪਹਿਲਾਂ ਤੀਜੀ ਸਰਪੰਚੀ ਆਜਾ ਕਿੰਨਾਂ ਤਾਂ ਭਾਬਾ ਜਿਹੜੇ ਉਹਨਾਂ ਨੂੰ ਦੋਸ਼ ਲਾਈ ਜਾ ਰਹੇ ਫਿਰ ਬੇਬਨੇ ਉਹ ਤੁਹਾਨੂੰ ਪਤਾ ਮੇਰੇ ਪਿੰਡ 'ਚ ਜਾ ਕੇ ਪੁੱਛ ਕੇ ਵੇਖ ਲੋ ਜੀ ਇੱਕ ਬਨੇ ਰਾਜਾ ਇੱਕ ਬਨੇ ਨੰਗੀ ਹੀ ਸਰਪੰਚੀ ਦੁਹਾਰ ਕੇ ਉਹਨਾਂ ਛਿੰਮੰਦੇ ਹੋਏ ਕਦ ਨਾ ਕੀ ਜੀ ਮੈਂ ਇੰਬਲਾ ਨੂੰ ਗੱਲ ਲਾ ਕੇ ਬੈਠੇ ਬੈਠੇ ਕੰਮ ਕਰਨ ਨਹੀਂ ਦੇਂਦੇ ਕੋਈ ਮਦਦ ਤੱਕ ਪਾਉ ਨਹੀਂ ਦੇਂਦੇ ਕੀ ਇੱਕ ਮਾਮੂਲੀ ਜੇ ਕੰਮ ਹੀ ਆ ਨਾ ਮਤਾ ਪਵਾ ਕੇ ਪਿੰਡ ਦੇ ਵਿੱਚ ਵੀ ਕੰਮ ਸ਼ੁਰੂ ਕਰਾਈਏ ਮੈਂ ਇੱਥ ਤੁਸੀਂ ਭਾਈ ਅੱਗੇ ਲੱਗ ਜਾਓ ਹਰੇ ਤੋਂ ਵੀ ਚਾਹ ਤੂੰ ਵੀ ਨਾਲ ਆ ਜਾ ਮੈਂਬਰਾਂ ਦੇ ਤੇ ਮੈਂ ਤੁਹਾਡੇ ਮਗਰ ਫੈਨ ਕਰਾਈ ਜਾਓ ਮੇਰੇ ਕੋਲ ਕੰਮ ਕਰੀਗੇ ਇੱਥੇ ਕੀ ਮੜਾ ਕਰਤਾ ਜੀ ਉਹ ਆਂਦੇ ਵੀ ਐਂ ਤਾਂ ਸਸਪੈਂਡ ਕਰਕੇ ਛੱਡਨਾ ਮੈਂ ਜਿੰਨੇ ਮੈਨੂੰ ਬਣਾਇਆ ਨਾ ਗੁਜਰਾਂਦ ਸਾਹਿਬ ਨੇ ਉਹ ਸਸਪੈਂਡ ਨਹੀਂ ਹੋਣਾ ਮਰ ਜਾਓਗੇ ਸਸਪੈਂਡ ਨਹੀਂ ਹੋਣਾ ਮੈਂ ਉਹ ਕਹਿ ਕੋਈ ਗੱਲ ਤੇ ਲਾਓ ਮੇਰੇ ਤੇ ਇਲਜ਼ਾਮ ਤੇ ਲਾਓ ਪਿੰਡ ਵਾਲੇ ਲਾਉਣ ਮੇਰੇ ਤੇ ਮੈਂ ਕਹਿੰਦਾ ਚਾਚਾ ਆਪ ਦੀ ਇਲਜ਼ਾਮ ਲਾਉਂਦੇ ਜੀ ਕਹਿੰਦਾ ਸਰਪੰਚੀ ਤੇ ਰੰਜੇ ਸ਼ੁਰੂ ਲੈ ਕੇ ਜਿਹੜੀ ਤੁਹਾਡੇ ਜੋ ਕੁਝ ਹੋ ਰਿਹਾ ਜੀ ਪਿੰਡ ਮੇਰੇ ਕੋਲ ਪੁੱਛ ਲੋ ਜਾ ਕੇ ਪਿੰਡ ਵਾਲੇ ਕਿਸੇ ਨੂੰ ਕੋਈ ਮ ਨਾ ਇਹਨੂੰ ਕਿਤੇ ਠੇਕੇ ਦੇ ਸਕਦੇ ਆ ਨਾ ਕਿਸੇ ਨੂੰ ਪੋਸਟਾਂ ਦੇ ਸਕਦੇ ਆ ਉਹ ਅੱਜ ਦੀ ਵਾਹੁੰਦੇ ਬਹੁਤ ਚੱਦੀ ਪਾਣੀ ਵਾਹੁੰਦੇ ਤਾਹੀ ਤੇ ਗਿਆਨ ਨਾਲ ਵੀ ਲਿਆਓ ਤੂੰ ਪ੍ਰੋਜੈਕਟ ਲਿਆ ਕੇ ਸਵੇਰੇ ਖਾਲੀ ਕਰਾ ਦੇਣੇ ਸੁਬਾਤਲਾ ਹੋਇਆ ਇਹ ਹਜੂ ਤਬਾਦਲਾ ਹੋਇਆ ਨਹੀਂ ਤਬਾਦਲੇ ਕਾਗਜ਼ ਪਏ ਇਹਦੀ ਤਬਾਦਲਾ ਹੋਇਆ ਹੀ ਨਹੀਂ ਦੀ ਜੋ ਸਰਕਾਰ ਆਈ ਨਹੀਂ ਮੁਣਕੇ ਆਈ ਬਦਲ ਕੇ ਸਰਕਾਰ ਆਈ ਤਬਾਦਲਾ ਹੋਇਆ ਨਹੀਂ ਨਾਲੇ ਮੈਂ ਦੇਣਾ ਜੀ ਮੇਰੀ ਕਰੋੜ ਰੁਪਏ ਦੀ ਜਗ੍ਹਾ ਮੈਂ ਦੇਣਾ ਦੋ ਪਲੇ ਪਿੱਛੇ ਮੈਂ ਅੱਜ ਪਾਣੀ ਬਾਰ ਕਰਦਾ ਪਿੰਡ ਬਾਰੀਂ ਬਰਦਾ ਜਾਂਦਾ ਇਹ 6 ਮੈਂਬਰ ਲੈ ਕੇ ਦੇ ਦੇਣ ਸਵੇਰੇ ਕੰਕ ਬੁढ़ा ਦੇਣਾ 6 ਮੈਂਬਰ ਲੈ ਕੇ ਦੇ ਦੇਣ ਵੀ ਪਾਣੀ ਬੰਦ ਕਰ ਉਹ ਪਈ ਪਈ ਜਦ ਸਿੱਖਿਆ ਭਾਗਦੇ ਤਾਂ ਕੀ ਹੁੰਦੇ ਜੀ ਪਈ ਆ ਵੇਖੋ 14 15 ਕਿਲੇ ਵੇਖ ਲ ਮਾਰੋ ਕੈਮਰਾ ਇਦਨ ਇਹ ਕੰਮ ਪਰ ਜਗਤ ਤੇ ਲਿਆਉਣ ਕੋਈ ਆਪਾਂ ਉਸੇ ਵਾਲੇ ਛੱਡਾਂਗੇ ਜੀ ਆਪ ਛੜਾ ਕੇ ਦਾਂਗੇ ਅਸੀਂ ਸਰਪੰਚੀਆਂ ਦੀ ਅਸੀਂ ਭਾਗਦਾਂਗੇ ਆਵਾਵਾਂਗੇ ਤੁਸੀਂ ਦਰੋ ਕੋਈ ਸਾਡੀ ਗਲਤੀ ਚ ਤਾਂ ਦਰੋ ਸਿਰਫ ਤੇ ਸਿਰਫ ਸਰਪੰਚੀ ਕਿਲਾ ਤੋਂ ਵੱਡਾ ਜਿਹੜਾ ਨਿਕਲ ਗਿਆ ਰੱਬ ਨੇ ਕਰਤਾ ਗੁਦਾ ਆਂਦਾ ਨੇ ਹੁਣ ਤੇ ਮੈਨੂੰ ਜੀਂਦਾ ਖੜਕ ਦਾਨਾ ਦੇਂਦੇ ਹੱਥ ਜੋੜਨਾ ਬੁਲਾਉਣਾ ਤੇ ਬੋਲਦੇ ਹੁਣੀ ਹੱਥ ਜੋੜਨਾ ਨਾ ਕਰੀ ਮੈਂ ਬੁਲਾਉਣਾ ਅੱਜ ਨਾ ਜਿਹੜੇ ਕੰਮ ਆਪ ਕੀਤੇ ਆ ਗੁੰਡਾਗਰਦੀ ਵੀ ਕੀਤੀ ਸਭ ਕੁਝ ਇਹਨਾਂ ਕੀਤਾ ਵੀ ਇਲੈਕਸ਼ਨ ਚ ਤੋਂ ਇਲਜ਼ਾਮ ਮੇਰੇ ਤੇ ਲਾਉਂਦੇ ਜੇ ਮੇਰੇ ਪਿੰਡ ਨੂੰ ਪੁੱਛੋ ਮੈਂ ਗੁੰਡਾਗਦੀ ਕਰਨ ਵਾਲਾ ਮੈਂ ਕਬਜ਼ੇ ਕਰਨ ਵਾਲਾ ਮੇਰੀ ਮੇਰੀ ਲੋਕਾਂ ਨੇ ਆਪਣੀ ਜ਼ਮੀਨ ਦੇ ਕਬਜ਼ੇ ਕੀਤੇ ਆ ਤੇ ਉਥੇ 1.5 ਲੱਖ ਨੂੰ 2 ਲੱਖ ਨੂੰ ਮਰਲਾ ਬਣੀ ਜਗਾ ਜਿਹਦੇ ਪਿੰਡ ਚ ਪਾਣੀ ਭੰਂਦਾ ਛੱਪੜ ਮੁੱਲ ਲਈ ਇਹਨਾਂ ਕੋਲ ਲਈ ਦੇ ਉਹਨਾਂ ਨੂੰ ਕਿਹਾ ਜਾ ਕੋਈ ਫਰੰਟ ਟੱਟ ਕੋਲ ਵੇਚਿਆ ਵੀ ਆ ਰਿਹਾ ਲੱਖ ਰੁਪਏ ਕੋਈ ਨਹੀਂ ਵੇਚਿਆ ਜੇ ਦੋ ਮਰਲੇ ਵੇਚ ਮੈਂ ਵੇਚਣਾ ਨਹੀਂ ਕਿ ਵਿਆਜ ਕਿੱਥੋਂ ਭਾਵਾਂ ਭਰਾ ਜੀ ਮੈਂ ਕਰੋੜ ਰੁਪਏ ਜਾਂ ਬੈਂਕ ਜਨ ਲਿਮਿਟਾਂ ਬਣਾ ਕੇ ਲ ਨਹੀਂ ਤੇ ਇਹ ਇਹਨੂੰ ਪੁੱਛ ਲਓ ਵੀ ਹੁੰਦਾ ਕਿ ਨਹੀਂ ਲੱਖ ਤੋਂ ਪਲੱਸ ਤੇ 15 ਸਾਲਾਂ ਦਾ ਹਿਸਾਬ ਕਰਕੇ ਵੇਖ ਲਓ ਰੱਬ ਨੇ ਐਵੇਂ ਸਰਪੰਚੀ ਨਹੀਂ ਦਿੱਤੀ ਬੜੇ ਕੁਝ ਰੱਬ ਨੇ ਕਰਾਇਆ ਹੀ ਮੇਰੇ ਕੋਲ ਦੇ ਦਿੱਤੀ ਹੈ ਤੇ ਇਹ ਕੰਮ ਕਰਨ ਗਾਂ ਕ ਲੈਣੀ ਸਰਪੰਚ ਤੇ ਕੰਮ ਕਰਨ ਇਲਜ਼ਾਮ ਲੈ ਕੱਖ ਨਹੀਂ ਹੋਣਾ ਨਾ ਹੋਇਆ ਨਾ ਹੋਣਾ ਤੂੰ ਹੀ ਤੇ ਸਪੰਚ ਬਣ ਕੇ ਬਹਿ ਗਏ ਹੀ ਰੱਬ ਨੇ ਆਜਾ ਕਰਦਾ ਕਿਲਾ ਤੁਹਾਡਾ ਹੁਣ ਤੂੰ ਮੇਰਾ ਮੇਲਾ ਇਕਲਾ ਜੀ ਹਾਂ ਨਹੀਂ ਕੱਢੋਗੇ ਤੇ ਨਿਕਲੂਗਾ ਕਾਮ ਤੇ ਮੇਰਾ ਵਾਅਦਾ ਆ ਕੰਮ ਤੇ ਮੇਰਾ ਸਭ ਕੁਝ ਵਿਕ ਜੇ ਕੰਮ ਕਰਾਂਗੇ ਉਹ ਬਿਲਕੁਲ ਤੇ 5 ਸਾਲ ਦੀ ਗੱਲ ਹੀ ਨਹੀਂ 5 ਮਹੀਨੇ ਵੀ ਮਿਲਗੇ ਨਾ ਤੇ ਪੰਜਾਬੀ ਨਜੀ ਉਹ ਕਰ ਦੇਵਾਂਗੇ ਜਿਹੜਾ ਸੋਚਿਆ ਸਭ ਕੁਝ ਹੋਊਗਾ ਲੈਕਟਾਂ ਚ ਰਹੀਆਂ ਪਾਣੀ ਵੀ ਜਾਊਗਾ ਜੋ ਜੋ ਕਿਹਾ ਹੋਊਗਾ ਹੋ ਕਬਰਸਥਾਨ ਵੀ ਬਣੂਗਾ ਇਹ ਵਾਦਾ ਨਹੀਂ ਆਉਂਦੇ ਮੈਂ ਬਗਲ ਨਾਲ ਲਾਏ ਨਹੀਂ ਆਉਂਦੇ ਮੈਂ ਕੋਈ ਗੱਲ ਤਰਲੇ ਮਾਰਨੇ ਚਾਰ ਮਹੀਨੇ ਹੋ ਗਏ ਪੱਕੇਸਾਂ ਦੇ ਪਏ ਆ ਕੇਸ ਗਰੀਜ ਦੇ ਨਵੇਂ ਤੁਨਾ ਆਹ ਮਣ ਪਲਾ ਆਦਨਾਵਾ ਚੱਕੇ ਕੇ ਲਈ ਆਦਨਾ ਜੀ ਕੋ ਰੋੜ ਪੀ ਦੀ ਜਗਾ ਦਿੱਤੀ 5 ਲੱਖ ਜੇ ਹੈਗੇ ਮੈਂ ਹੁਣੇ ਹੀ ਦੇ ਦਿੰਦਾ ਜੀ ਮੈਂ ਕੌਣ ਵੀ ਕਿਸੇ ਦੇਣ ਵਾਲਾ ਗੁਰਚਰਨ ਸਿੰਘ ਤਿੱਗੀ ਸਰਪੰਚੀ ਜਾਂ ਗੁਰਚਰਨ ਸਿੰਘ ਮੱਲੀ ਨੂੰ ਜਾ ਕੇ ਪੁੱਛ ਲੋ ਉਹਨੇ ਦਿੱਤੀ ਸੋ ਜਿਹੜਾ ਮੈਂ ਬੀਪੀਓ ਆਪਣਾ ਵਾਧੂ ਚਾਰਜ ਨੂੰ ਮਿਲਿਆ ਤੁਹਾਡੇ ਰੋਗ ਬਨਾਣਕ 100 ਤੇ ਇਹ ਸ਼ਿਕਾਇਤ ਆਈ ਸੀ ਡੀ ਸੀ ਸਾਹਿਬ ਵੱਲੋਂ ਮਾਰਕ ਹੋ ਗਏ ਇਹ ਸਿੱਖਿਆ ਵਿਭਾਗ ਦੀ ਸਿੱਖਿਆ ਵਿਭਾਗ ਪੰਜਾਬ ਪੰਜਾਬ ਸਿੱਖਿਆ ਵਿਭਾਗ ਵਿਕਾਸ ਬੋਰਡ ਦੀ ਥਾਂ ਵਾਲੇ ਚ ਨਜਾਇਜ਼ ਕਬਜ਼ੇ ਕਰਨ ਬਾਰੇ ਇਹ ਬਸਨ ਸਿੰਘ ਨਾਲ ਤੇ ਕੁਲਦੀਪ ਸਿੰਘ ਨਾਲੋਂ ਆਈ ਦੀ ਸੀ ਸ਼ਿਕਾਇਤ ਇਹ ਦੋਵੇਂ ਸਾਨੂੰ ਮਾਰਕ ਹੋਈ ਹੈ ਜੀਮ ਸਾਹਿਬ ਨੂੰ ਡੇਰਾ ਬਨਾਣਕ ਉਹਨਾਂ ਨੇ ਅੱਗੇ ਸਿੱਖਿਆ ਵਿਭਾਗ ਕਮੇਟੀ ਨੂੰ ਭੇਜੀ ਜੀ ਆਪਣਾ ਸਾਡੇ ਮਾਨਯੋਗ ਆਪਣਾ ਜਿਲ੍ਹਾ ਸਿੱਖਿਆ ਅਫਸਰ ਅਿਕਾ ਲਈ ਉਹ ਲੋਨ ਸਾਨੂੰ ਮਾਰ ਕੋਈ 22 ਤਰੀਕ ਨੂੰ ਤੇ ਇਸ ਲਈ ਅਸੀਂ ਅੱਜ ਆਏ ਆ ਇਸ ਲਈ ਤਪਤੀਸ਼ ਕਰਨ ਵਾਸਤੇ ਇਹ ਹੈਗਾ ਮਾਲ ਵਿਭਾਗ ਦਾ ਕੰਮ ਬੇਨ ਸਰ ਕਿੰਨਾ ਰਕਮਾ ਪੂਰਾ ਜੀ ਹਾਂਜੀ ਕਿੰਨਾ ਰਕਮਾ ਪੂਰਾ ਇਹ 107 ਕਨਾਲ ਇਹ 107 ਕਨਾਲ ਦਾ 10 ਮਰਲੇ 107 ਕਨਾਲ 10 ਮਰਲੇ ਹਾਂ ਮਰੱਬਾ ਤੇ ਖਸਰਾ ਨੰਬਰ ਹੈਗਾ 232 ਬੜਾ 4 ਇਹ ਜੋ ਐਪਲੀਕੇਸ਼ਨ ਲਿਖੇ ਦਾ ਇਹ ਮਾਲ ਵਿਭਾਗ ਨੂੰ ਦੇਖਣਾ ਜੀ ਕਾਰਵਾਈ ਕਰਨਗੇ ਜੋ ਵੀ ਹੋਏਗੀ ਪਰ ਸਰ ਤੁਸੀਂ ਮੌਕਾ ਦੇਖਿਆ ਮੌਕੇ ਤੇ ਐਸੇ ਵੇਲੇ ਜਿਹੜੇ ਮਤਲਬ ਫਸਲ ਬੀਜੀਆ ਜਗਾ ਤੁਹਾਡੀ ਕੋਈ ਦੂਜਾ ਬੰਦਾ ਕਿਵੇਂ ਜਿਹੜਾ ਮਤਲਬ ਇਹ ਤੁਹਾਨੂੰ ਦੱਸਣਗੇ ਜਗਾ ਗੇਦੀ ਹੈ ਇਹ ਤੁਹਾਨੂੰ ਮਾਲ ਵਿਭਾਗ ਦੱਸਣਗੇ ਸਾਨੂੰ ਨਹੀਂ ਪਤਾ ਕਿ ਸਾਡੀ ਕਿਹੜਾ ਵਾਗ ਗੇਦੀ ਹੈ ਹਾਂਜੀ ਕਿ ਡੀਸਾਪ ਇਹਦੇ ਚੇਅਰਮੈਨ ਡੀਸਾਪ ਹੁੰਦੇ ਆ ਸਰ ਜਿਹੜੀ ਜਮਾ ਬੰਦੀ ਉਹਦੇ ਵਿੱਚ ਤੁਹਾਡੇ ਵਿਭਾਗ ਦਾ ਜਿਹੜਾ ਨਾਮ ਬੋਲ ਰਹੇ ਬਟਾੜੇ ਵਿਭਾਗ ਦਾ ਨਾਮ ਜਿਹੜੀ ਜਮੀਨ ਹੈ ਹਾਂ ਪੰਜਾਬ ਸਿੱਖਿਆ ਵਿਭਾਗ ਬੋਰਡ ਹਾਂ ਬੋਰਡ ਵੱਲੋਂ ਬੋਲਦਾ ਪਿਆ ਤੇ ਇਹਦਾ ਵਿਕਾਸ ਬੋਰਡ ਜਿਹੜਾ ਬਣਾਇਆ ਦਾ ਉਹ ਚੇਅਰਮੈਨ ਦੀ ਚਿਹਾਬਾ ਉਹ ਦੇਖਣਗੇ ਕਿ ਕਿੰਨਾ ਨੂੰ ਅਲਾਰਟ ਹੋਈ ਸਾਡਾ ਪ੍ਰਾਇਮਰੀ ਨਾਲ ਸੰਬੰਧ ਦਾ ਮੇਨ ਜੀ ਜੀ ਮੇਨ ਸਾਡਾ ਪ੍ਰਾਇਮਰੀ ਨਾਲ ਸੰਬੰਧ ਦਾ ਪ੍ਰਾਇਮਰੀ ਸਕੂਲ ਵੱਲੋਂ ਕੋਈ ਕਿਸੇ ਨੇ ਕੰਪਲੇਨਟ ਨਹੀਂ ਆਈ ਕਦੀ ਵੀ ਨਹੀਂ ਆਈ ਪਹਿਲੇ ਉਹ ਨਹੀਂ ਕੀਤੀ ਉਹਨਾਂ ਨੇ ਸਕੂਲ ਅਲੱਗ ਅੱਡ ਜਗ੍ਹਾ ਤੇ ਆ ਸਕੂਲ ਜਿਹੜੇ ਤਿੰਨ ਪੰਜਾਂ ਤਾਂ ਲੱਗਦੀਆਂ ਤਿੰਨ ਤਿੰਨ ਲੱਗਦੀਆਂ ਇਹਨਾਂ ਦੇ ਮਤਾਬਕ ਜੀ ਤੇ ਉਸ ਜੋ ਹੋਈ ਕਾਰਵਾਈ ਹੋएगी ਉਹ ਅਸੀਂ ਭੇਜ ਦਾਂਗੇ ਕਿ ਅਸੀਂ ਗਿਆ ਇੰਝ ਮੌਕੇ ਤੇ ਦੇਖਿਆ ਵਾ ਉਹ ਫਸਲ ਬੀਜੀ ਦੀ ਆ ਛੱੜ ਦੀ ਛੱੜ ਬਣੀ ਦੀ ਆ ਛੱੜ ਛੁੱਡੀ ਪਾਈ ਦੀ ਆ ਉਹ ਸਰਕਾਰੀ ਜ਼ਮੀਨ 'ਚ ਜੋ ਵੀ ਦੇਖਣਗੇ ਕਿਹਦੀ ਜ਼ਮੀਨ ਆ ਤੇ ਉਹਨਾਂ ਨੇ ਜੋ ਫੈਸਲਾ ਕੀਤਾ ਵੀ ਉਹਨਾਂ ਨੇ ਉਹਨਾਂ ਨੇ ਕਹਿਤਾ ਕਿ ਆਹੀ ਪੈਸੇ ਲੈ ਦੇ ਉਹਨਾਂ ਨੇ ਆਪਣਾ ਸਰਦਾਰ ਸਾਹਿਬ ਨੇ ਕਿਹਾ ਕਿ ਆਹੀ ਫਸਲ ਬੀਜੀ ਆ 420000 ਰੁਪਇਆ 420000 520000 520000 ਰੁਪਇਆ 520000 ਰੁਪਇਆ ਉਹਨਾਂ ਨੇ ਕਹਿ ਕੇ ਦਿੱਤਾ ਅਸੀਂ ਗਿਆਨੇ ਭਜਦੀ ਸਪੰਜਵਾਲ ਨੂੰ